ਆਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 7 ਜਨਵਰੀ 2023 ਤੋਂ ਜਿਹੜਾ ਕੌਮੀ ਮੁਦਿਆਂ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ ਸਰਕਾਰਾਂ ਉਹਨਾਂ ਮੁਦਿਆਂ ਤੇ ਇਨਸਾਫ ਦੇਣ ਲਈ ਤਿਆਰ ਨਹੀਂ ਸੋ ਉਹ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਪ੍ਰੋਗਰਾਮ ਨਿਯਤ ਕੀਤਾ ਗਿਆ ਸੀ 15 ਮਈ ਦਾ ਐਸ ਡੀ ਐਮ ਨੂੰ ਇੱਕ ਚੇਤਾਵਨੀ ਪੱਤਰ ਦੇਣ ਦਾ ਜਿਹੜਾ ਗਵਰਨਰ ਤੇ ਤੇ ਰਾਸ਼ਟ੍ਰਪਤੀ ਦਿਨ ਨੂੰ ਜਾਣਾ ਸੀ ਪਰੰਤੂ ਜੋ ਹਾਲਾਤ ਪਿੱਛੇ ਬਣੇ ਇੱਕ ਜੰਗ ਦਾ ਮਾਹੌਲ ਬਣ ਗਿਆ ਉਹਦੇ ਕਰਕੇ ਉਹ ਪ੍ਰੋਗਰਾਮ 15 ਮਈ ਦਾ ਪੋਸਟਪੋਨ ਕਰਨਾ ਪਿਆ ਸੀ ਸੋ ਪਹਿਲਾਂ ਅਸੀਂ ਅੱਜ ਜਿਹੜੀ ਆਮ ਰਾਏ ਬਣੀ ਹੈ ਮੀਟਿੰਗ 'ਚ ਜਿੰਨੀਆਂ ਜਥੇਬੰਦੀਆਂ ਪਹੁੰਚੀਆਂ ਕਿਸਾਨ ਜਥੇਬੰਦੀਆਂ ਇੱਕ ਆਮ ਰਾਏ ਬਣੀ ਹੈ ਕਿ ਪੰਜਾਬ ਦਾ ਕੋਈ ਵੀ ਵਾਸੀ ਨਾ ਜੰਗ ਨਹੀਂ ਚਾਹੁੰਦਾ ਅਸੀਂ ਉਹਦੇ ਖਿਲਾਫ ਹੈ ਇੱਕ ਜੰਗ ਥੋਪੀ ਗਈ ਸੀ ਬਾਕੀ ਜਿਹੜਾ ਅਗਲਾ ਪ੍ਰੋਗਰਾਮ ਅੱਜ ਦੀ ਮੀਟਿੰਗ 'ਚ ਉਲਿੱਖਿਆ ਗਿਆ ਮੈਂ ਬੇਨਤੀ ਕਰਾਂਗਾ ਸਰਦਾਰ ਗੁਰਦੀਪ ਸਿੰਘ ਮਠੰਡਾ ਨੂੰ ਵੀ ਉਹ ਡਿਟੇਲ ਚ ਦੱਸੋ ਧੰਨਵਾਦ ਜੀ ਸਾਰੀ ਪ੍ਰੈਸ ਦਾ ਤੁਸੀਂ ਪ੍ਰੈਸ ਕਾਨਫਰੰਸ ਵੀ ਇੱਕ ਛੱਡ ਕੇ ਸਾਡੇ ਕੋਲ ਆਏ ਤੁਹਾਡਾ ਤੁਹਾਡਾ ਧੰਨਵਾਦ ਅੱਜ ਦੀ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਪ੍ਰਮੁੱਖ ਆਗੂ ਤਿੰਨ ਮੋਰਚਿਆਂ ਕਿਸਾਨਾਂ ਦੇ ਉਹਨਾਂ ਤਿੰਨਾਂ ਮੋਰਚਿਆਂ ਦੇ ਪ੍ਰਮੁੱਖ ਆਗੂ ਜਿਨ੍ਹਾਂ ਚ ਡਾਕਟਰ ਦਰਸ਼ਨਪਾਲ ਜੀ ਸਰਦਾਰ ਸਰਜੀਤ ਸਿੰਘ ਜੀ ਖੂਲ ਢੱਲੇਵਾਲ ਸਾਹਿਬ ਦੇ ਸੀਨੀਅਰ ਮਰੀਤ ਪ੍ਰਧਾਨ ਕਾਕਾ ਸਿੰਘ ਕੋਟਾ ਸਰਦਾਰ ਸ਼ਵਜਿੰਦਰ ਸਿੰਘ ਖੋਸਾ ਇਸੇ ਤਰ੍ਹਾਂ 8 10 ਲਗਭਗ ਜੱਥੇਬੰਦੀਆਂ ਦੇ ਨਮਾਇਦੇ ਕਿਸਾਨ ਜੱਥੇਬੰਦੀਆਂ ਦੇ ਪੰਥਕ ਜੱਥੇਬੰਦੀਆਂ ਚ ਜਿਨ੍ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾਲ ਖਾਲਸਾ ਯੂਨਾਈਟਿਡ ਅਕਾਲੀ ਦਲ ਵਿਰਸਾ ਪੰਜਾਬ ਮਜ਼ਦੂਰ ਜੱਥੇਬੰਦੀਆਂ ਉਤੀ ਜੀ ਵੀ ਵੱਡੀ ਗਿਣਤੀ ਚ ਲਗਭਗ ਤੁਸੀਂ ਆਪ ਵੇਖਿਆ ਵੀ 100 ਦੇ ਲਗਭਗ ਨਮਾਇਦੇ ਹਾਜਰ ਇਹ ਸਾਰੀਆਂ ਜਥੇਬੰਦੀਆਂ ਵੱਲੋਂ ਜੋ ਸਾਂਝੇ ਤੌਰ ਤੇ ਤਿੰਨ ਚਾਰ ਫੈਸਲੇ ਲਏ ਗਏ ਐ ਉਹਨਾਂ ਚ ਪਹਿਲਾ ਫੈਸਲਾ ਹੈ ਕਿ ਅਸੀਂ 15 ਤਰੀਕ ਦਾ ਜੋ ਸਾਡਾ ਪ੍ਰੋਗਰਾਮ ਸੀ ਚੇਤਾਵਨੀ ਪੱਤਰ ਦੇ ਅੰਦਰ ਉਹ ਹਰੇਕ ਸਬਡਿਵੀਜ਼ਨ ਪੱਧਰ ਤੇ ਸਾਰੀਆਂ ਜਥੇਬੰਦੀਆਂ ਵੱਲੋਂ ਧਾਰਮਿਕ ਸਖਸ਼ੀਅਤ ਵੱਲੋਂ ਪੰਥਕ ਜਥੇਬੰਦੀਆਂ ਵੱਲੋਂ ਦਲਤ ਜਥੇਬੰਦੀਆਂ ਵੱਲੋਂ ਮਜ਼ਦੂਰਾਂ ਵੱਲੋਂ ਉਹ 29 ਮਈ ਨੂੰ ਜਿਹੜਾ ਵੀ ਸਬਡਿਵੀਜ਼ਨ ਦੇ ਨੇੜੇ ਗੁਰਦੁਆਰਾ ਸਾਹਿਬ ਉੱਥੋਂ ਰੋਸ ਮਾਰਚ ਕਰਕੇ ਅਸੀਂ ਬੰਦੀ ਸਿੰਘਾਂ ਦੀਆਂ ਰਿਹਾਈਆਂ ਗੁਰੂ ਗ੍ਰੰਥ ਸਾਹਿਬ ਦੇ ਦੋਖੀਆਂ ਲਈ ਸਜਾਵਾਂ ਵੈਵਲਕੋਟ ਪੂਰਾ ਦੇ ਚਲਾਨ ਦੇ ਬਾਰੇ ਜਿਹੜਾ 2.5 ਸਾਲ ਤੋਂ ਮੋਰਚਾ ਲੱਗਿਆ ਉਹਨਾਂ ਮੰਗਾਂ ਦੇ ਨਾਲ ਇਸ ਦੇ ਨਾਲ ਨਾਲ ਕੁਝ ਹਾਲਾਤ ਜਿਹੜੇ ਬਦਲਦੇ ਜਾ ਰਹੇ ਐ ਕਿਉਂਕਿ 2.5 ਸਾਲਾਂ ਚੋਂ ਕਿਸੇ ਸਰਕਾਰ ਵੱਲੋਂ ਕੋਈ ਗੱਲ ਸੁਣੀ ਨਾ ਜਾਣੀ ਤੇ ਬਹੁਤ ਦੁਖਦਈ ਹੈ ਲੋਕਤੰਤਰ ਦੀ ਪਰੰਪਰਾਵਾਂ ਦੀ ਲੋਕ ਰਾਜ ਦੀ ਜਮਹੂਰੀਅਤ ਦੀ ਜੋ ਕੁਝ ਪਿੱਛੇ ਕਹਿੰਦੇ ਰਿਹਾ ਆਮ ਆਦਮੀ ਪਾਰਟੀ ਆਜ ਪਾਜਾਂ ਜੋ ਕੁਝ ਪਿੱਛੇ ਵਰਤਿਆ ਮੈਂ ਸਮਝ ਨਹੀਂ ਤੁਹਾਡਾ ਵੱਧ ਲੈਣਾ ਉਹਦੇ ਜੋ ਕੁਝ ਵਾਪਰ ਰਿਹਾ ਅੱਜ ਇਹਦੇ ਬਿਲਕੁਲ ਉਲਟ ਹੈ ਇਹ ਹੁਣ 29 ਮਈ ਨੂੰ ਹਰ ਇੱਕ ਸ਼ਹਿਰ ਵੀਨ ਤੇ ਬਹੁਤ ਵੱਡੀ ਗਿਣਤੀ ਚ ਸਾਰੀਆਂ ਜਥੇਬੰਦੀਆਂ ਸਾਂਝੇ ਤੌਰ ਤੇ ਇਹਨਾਂ ਮੰਗਾਂ ਦੇ ਨਾਲ ਅਸੀਂ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਆ ਬੜੀ ਜੋਰ ਨਾਲ ਕਿ ਪੰਜਾਬ ਦੀ ਧਰਤੀ ਦੇ ਸਮੁੱਚੇ ਵਸਿੰਦੇ ਕੋਈ ਥੋੜੇ ਕਰਕੇ ਕਹਿ ਸਕਦੇ ਆ ਜਿਨ੍ਹਾਂ ਨੂੰ ਕੋਈ ਜ਼ਰੂਰ ਚੜਿਆ ਹੋਵੇ ਉਹ ਅਸੀਂ ਜੰਗ ਦੇ ਹੱਕ ਚ ਵੀ ਨਹੀਂ ਤੇ ਜੰਗ ਦੇ ਵਿਰੁੱਧ ਇਦੇ ਬਾਰੇ ਅਸੀਂ ਵਿਚਾਰ ਕਰ ਕੀਤਾਗਾ ਹੋਰ ਸਮਾਂ ਲਵਾਂਗੇ ਸਾਰੀਆਂ ਜਥੇਬੰਦੀਆਂ ਨਾਲ ਵਿਚਾਰ ਕਰਕੇ ਪੰਜਾਬ ਦੀ ਸਰਦ 532 ਕਿਲੋਮੀਟਰ ਉਥੋਂ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਮਨੁੱਖੀ ਚੇਨ ਬਣਾਵਾਂਗੇ ਅਸੀਂ ਇਹ ਮੰਗ ਕਰਾਂਗੇ ਲੋਕ ਰਾਏ ਅਭਾਰਾਂਗੇ ਪੰਜਾਬ ਦੇ ਇੱਕ ਇੱਕ ਬੰਦੇ ਨੂੰ ਅਸੀਂ ਉੱਥੇ ਸੱਦਾਂਗੇ ਯਤਨ ਕਰਾਂਗੇ ਬਹੁਤ ਵੱਡੀ ਗਿਣਤੀ ਚ ਲੋਕ ਆਉਣ ਕਿ ਅਸੀਂ ਜੰਗ ਨਹੀਂ ਅਮਨ ਚਾਹੁੰਦੇ ਆ ਤੇ ਹਰੇਕ ਗੱਲ ਦਾ ਮਸਲੇ ਦਾ ਭਾਵੇਂ ਕੋਈ ਵੀ ਸਮੱਸਿਆ ਉਹਦਾ ਹੱਲ ਗੱਲਬਾਤ ਰਾਹੀਂ ਹੋਣਾ ਚਾਹੀਦਾ ਇਹ ਸਾਡੀ ਪੰਜਾਬ ਦੀ ਖਾਸ ਕਰਕੇ ਤੇ ਕਿਸਾਨੀ ਦੀ ਸਾਰੇ ਸਮੂਚਾ ਵਿਪਾਰ ਤਾਂ ਵੱਸ ਸਕਦਾ ਪੰਜਾਬ ਤਾਂ ਵੱਸਦਾ ਸਾਡਾ ਸਾਡਾ ਵਪਾਰ ਵੱਧ ਪੁਰੂਣਾ ਛੁਰੂ ਕੀਤਾ ਜਾਵੇ ਜੇ ਗੁਜਰਾਤ ਤੋਂ ਚੱਲ ਸਕਦਾ ਪੰਜਾਬ ਕਿਉਂ ਬੰਦ ਕੀਤਾ ਗਿਆ ਇਹ ਹੁਕਮਰਾਨਾਂ ਦੀ ਪੰਜਾਬ ਦੀ ਤੁਸ਼ਣੀ ਸਾਡੇ ਨਾਲ ਕੀਤੀ ਜਾ ਰਹੀ 23 ਤਰੀਕ ਨੂੰ ਜਿਹੜਾ ਜਿਹੜਾ ਸਾਡਾ ਇਹ ਆ ਵੀ 30 ਤਰੀਕ ਨੂੰ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਵਸ ਉਸ ਦਿਨ ਅਸੀਂ ਬੇਨਤੀ ਕਰਾਂਗੇ ਜਿੱਥੇ ਸ਼ਬੀਲ ਲੱਗੀ ਆ ਜਾਂ ਗੁਰਦੁਆਰੇ ਹਰ ਇੱਕ ਗੁਰਸੇਕਾ ਹਰ ਇੱਕ ਇਨਸਾਫ ਪਸੰਦ ਵਿਅਕਤੀ ਇਹ ਅਰਦਾਸ ਕਰੇ ਪਰਮਾਤਮਾ ਦੇ ਅੱਗੇ ਕਿਉਂਕਿ ਜਦੋਂ ਸਰਕਾਰਾਂ ਸੁਣੋ ਹਰ ਜਨ ਤੇ ਰੱਬ ਦੀ ਸਾਡੀ ਅਰਦਾਸ ਉਹਦੇ ਅੱਗੇ ਤੇ ਦੂਜੀ ਲੋਕਾਂ ਕੇ ਕਿ ਸਾਰੇ ਅਰਦਾਸ ਕੀਤੀ ਜਾਵੇ ਉਹ ਅਰਦਾਸ ਮੋਰਚੇ ਦੀ ਸਫਲਤਾ ਲਈ ਪੰਜਾਬ ਦੀ ਜਿੱਤ ਲਈ ਪੰਜਾਬ ਦੀ ਇਨਸਾਫ ਲਈ ਉਹ 30 ਤਰੀਕ ਦਾ ਜਿਹੜਾ ਸ਼ਹੀਦੀ ਦਿਵਸ ਹੈ ਉਹ ਸਾਡੇ ਉਸ ਦਿਨ ਅਰਦਾਸ ਲਈ ਬੇਨਤੀ ਇੱਕ ਮਸਲਾ ਜਿਹੜਾ ਹੋਰ ਮੈਂ ਸਮਝਦਾ ਮੈਨੂੰ ਤਾਂ ਲੱਭ ਨਹੀਂ ਲੱਭ ਰਹੇ ਕੋਈ ਸ਼ਾਇਦ ਸਿਆਣੇ ਬੰਦੇ ਬੈਠੇ ਆ ਡਾਕਟਰ ਸਾਹਿਬ ਉਰੀ ਫੌਲ ਸਾਹਿਬ ਨੇ ਦੱਸ ਦੇਣ ਤੇ ਪਹਿਲੀ ਵਾਰੀ ਹੋਇਆ ਕਿ ਕਿਸੇ ਸਟੇਟ ਨੇ ਇੱਕ ਮੂਵਮੈਂਟ ਨੂੰ ਮੀਟਿੰਗ ਚ ਸੱਦ ਕੇ ਤੇ ਗ੍ਰਿਫਤਾਰ ਕਰਕੇ ਉਹ ਤੋਂ ਬਾਅਦ ਸਮਾਨ ਲੁੱਟ ਲੈ ਜਾਂਦਾ ਉਹਨੀਆਂ ਟਰਾਲੀਆਂ ਸੀ ਟਰਾਲੀਆਂ ਚ ਕੀ ਸੀ ਉੱਤੇ ਪੱਕੇ ਲੱਗੇ ਸੀ ਸਮਾਨ ਖਾਣ ਪੀਣ ਦਾ ਪਿਆ ਸੀ ਟਰਾਲੀਆਂ ਵਿੱਚੀਆਂ ਜਾ ਰਹੀਆਂ ਇਹਦੇ ਉੱਤੇ ਵੀ ਅਸੀਂ ਇਸ ਮੋਰਚੇ ਵੱਲੋਂ ਜੋ ਮੰਗ ਪੱਤਰ ਦੇਣੇ ਆ ਮੁੱਦੇ ਸਾਡੇ ਭਾਏ ਤਿੰਨ ਆ ਪਰ ਇਹਨਾਂ ਉੱਤੇ ਵੀ ਅਸੀਂ ਕਹਾਂਗੇ ਜਿਹੜੇ ਦੋਸ਼ੀ ਅਫਸਰਾਂ ਜਾਂ ਜਿਹੜੇ ਪੋਲੀਟੀਕਲ ਦੋਸ਼ੀ ਜਿਨ੍ਹਾਂ ਦੀ ਸ਼ਹਿਤੇ ਹੋਇਆ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ ਤੇ ਜੋ ਵੀ ਸਾਡਾ ਨੁਕਸਾਨ ਹੋਇਆ ਉਹ ਸਰਕਾਰ ਉਹਦਾ ਪੂਰਾ ਕਰੇ ਚੰਗ ਦੇ ਬਾਰੇ ਵਿੱਚ ਅਸੀਂ ਬਹੁਤ ਵੱਡਾ ਪੱਦਰ ਤੇ ਵਿਰੋਧ ਕਰਾਂਗੇ ਡਟ ਕੇ ਕਰਾਂਗੇ ਹਰੇਕ ਪੰਜਾਬ ਤੇ ਦੂਜੇ ਪੰਜਾਬ ਦੇ ਵਿੱਚ ਵੀ ਜਿਵੇਂ ਅਸੀਂ ਮਹਿਸੂਸ ਕੀਤਾ ਹੈ ਸੋਸ਼ਲ ਮੀਡੀਆ ਦੇ ਉੱਤੇ ਕੋਈ ਜੋ ਕੁਝ ਉਧਰ ਵੀ ਜੰਗਬੰਦੀ ਦੇ ਖੁਸ਼ੀ ਮਨਾਈ ਗਈ ਹੈ ਦੋਹੇ ਪੰਜਾਬ ਜੰਗ ਨਹੀਂ ਚਾਹੁੰਦੇ ਇਹ ਮਰੁੱਖੀ ਚੇਨ ਇਧਰ ਬਣੂਗੀ ਉਧਰਲਾ ਪੰਜਾਬ ਨੂੰ ਵੀ ਅਸੀਂ ਕਰਾਂਗੇ ਇਹ ਵੀ ਉਹ ਸ਼ਾਂਤੀ ਲਈ ਸਾਰੇ ਇਕੱਠੇ ਹੋਣ ਜੋ ਸਾਡੀਆਂ ਸਮੱਸਿਆਵਾਂ ਹੈ ਪੰਜਾਬ ਦੇ ਦੇਸ਼ ਦੇ ਲੋਕਾਂ ਦੀਆਂ ਉਹ ਸਾਰੀਆਂ ਸਮੱਸਿਆਵਾਂ ਦਾ ਗੱਲਬਾਤ ਲਈ ਹੱਲ ਕੀਤਾ ਜਾ ਸਕਦਾ ਜੇ ਪਹਿਲ ਗਾਮ ਚ ਘਟਨਾ ਹੋਈ ਅਸੀਂ ਉਸ ਘਟਨਾ ਦੇ ਕੋਈ ਵੀ ਵਿਅਕਤੀ ਕੋਈ ਜਥੇਬੰਦੀ ਉਹਦੀ ਡੱਟ ਕੇ ਅਸੀਂ ਵਿਰੋਧ ਕਰਦੇ ਆ ਨਿੰਦਿਆ ਕਰਦੇ ਆ ਕਿਸੇ ਮਸੂਮ ਦਾ ਕੋਈ ਕਤਲ ਨਹੀਂ ਹੋਣਾ ਚਾਹੀਦਾ ਕੱਲ ਨੂੰ ਕੋਈ ਏਜੰਸੀ ਭਾਰਤੀ ਜਾਂ ਬਾਹਰ ਦੀ ਆ ਕੇ ਜਾਂ ਕੋਈ ਵਿਅਕਤੀ ਇੱਥੇ ਦਾ ਕਤਲ ਕਰ ਦੇ ਕੋਈ ਕੱਲ ਨੂੰ ਚైనా ਦਾ ਨਾਮ ਲੈ ਦੇ ਫਿਰ ਉਹਦਰ ਨੂੰ ਹਵਲਾ ਕਰ ਦੇਗੇ ਇਧਰ ਅਸੀਂ ਸਾਰਾ ਦੇਸ਼ ਤਬਾਹ ਕਰਨਾ ਚਾਹੁੰਦੇ ਚਾਹੁੰਦੇ ਕੀ ਸਾਨੂੰ ਲੱਗਦਾ ਹੈ ਕਿ ਭਾਰਤੀ ਸਰਕਾਰ ਬੜੇ ਪੁੱਠੇ ਰਾਹ ਦੇ ਉੱਤੇ ਧਰੀ ਹੈ ਅਸੀਂ ਸਾਰੀਆਂ ਜਥੇਬੰਦੀਆਂ ਸਾਂਝੇ ਰੂਪ ਜਿੱਥੋਂ ਤੱਕ ਇਹ ਮੁੱਦੇ ਆ ਇਹ ਮੁੱਦੇ ਹੀ ਕੇਵਲ ਨਹੀਂ ਅਸੀਂ ਇੱਕ ਪੰਜਾਬ ਦੀ ਸਮੁੱਚੇ ਸੰਘਰਸ਼ੀ ਲੋਕਾਂ ਦੀ ਖੱਬੇ ਪੱਕੀ ਧਰਾਂ ਦੀ ਕਿਸਾਨ ਜਥੇਬੰਦੀਆਂ ਦੀ ਪੰਥਕ ਜਥੇਬੰਦੀਆਂ ਜਿਹੜੀਆਂ ਸਾਡੇ ਕੋਈ ਵਖਰੇਵੇਂ ਹੋ ਸਕਦੇ ਹਨ ਪਰ ਘੱਟ ਤੋਂ ਘੱਟ ਸਾਂਝੇ ਪ੍ਰੋਗਰਾਮ ਉੱਤੇ ਪੰਜਾਬ ਨੂੰ ਇਨਸਾਫ ਪੰਥ ਨੂੰ ਇਨਸਾਫ ਇਹਨਾ ਮੁੱਦਿਆਂ ਦੇ ਉੱਤੇ ਕਿਸੇ ਦੀ ਕੋਈ ਦੋਹਰਾਵਾਂ ਨਹੀਂ ਅਸੀਂ ਬਹੁਤ ਵੱਡੀ ਲਹਿਰ ਖੜੀ ਕਰਨ ਲਈ ਅੱਜ ਵਿਚਾਰਾ ਹੋਈਆਂ ਤੇ 30 ਤਰੀਕ ਤੋਂ ਬਾਅਦ 23 ਤਰੀਕ ਦੇ ਪ੍ਰੋਗਰਾਮ ਦਿੱਤੇ ਆ ਅਸੀਂ ਫੇਰ ਸਾਰੀਆਂ ਜਥੇਬੰਦੀਆਂ ਦੇ ਧਾਰਮਿਕ ਜਥੇਬੰਦੀਆਂ ਦੇ ਕਿਉਂਕਿ ਪਿਛਲੀ ਸਾਡੀ ਚੰਡੀਗੜ੍ਹ ਦੀ ਮੀਟਿੰਗ ਤੇ ਸਾਫ ਕਾ ਜਹਤਰ ਕਲਕੱਤ ਕਿਸੇ ਤਰ੍ਹਾਂ ਮਹਾਂਪੁਰਖ ਬਾਬਾ ਸ਼ੇਵ ਸਿੰਘ ਵਕ ਵਕ ਮਹਾਂਪੁਰਖ ਆਏ ਅੱਜ ਵੀ ਵੱਡੀ ਗਿਣਤੀ ਸਾਡੇ ਸੰਤ ਮਹਾਂਪੁਰਖ ਨਾਨਕ ਸਰ ਕੇਲੇ ਨਾਲੇ ਬਾਬਾ ਜੀ ਸਬਨਦ ਰਾਜ ਜੀ ਉਹ ਜਥੇਬੰਦੀਆਂ ਦੇ ਸੰਤ ਮਹਾਪੁਰਖਾਇ ਇਸ ਤੋਂ ਬਾਅਦ ਇੱਕ ਵੱਡੀ ਸਾਂਝੀ ਮੀਟਿੰਗ ਕਰਕੇ ਅਗਲੇ ਪ੍ਰੋਗਰਾਮ ਦੇ ਉੱਤੇ ਅਸੀਂ ਫਿਰ ਵਿਚਾਰ ਕਰਾਂਗੇ ਕਿ ਇੱਕ ਗੱਲ ਨਿਸ਼ਚੈ ਨਾ ਕਹਿਣਾ ਚਾਹੁੰਦੇ ਆ ਕਿ ਅਸੀਂ ਇਹ ਲੜਾਈ ਇਹ ਜੜੀ ਇਹ ਲੜਾਂਗੇ ਵੀ ਤੇ ਜਿੱਤਾਂਗੇ ਵੀ ਇਹਦੇ ਲਈ ਜੋ ਅਸੀਂ ਸਾਰਿਆਂ ਨੇ ਮਹਿਸੂਸ ਕੀਤਾ ਹੈ ਕਿ ਸਾਡੀਆਂ ਘੱਟ ਸਫਲਤਾ ਇਹ ਨਹੀਂ ਵੀ ਸਾਡੀਆਂ ਸਫਲਤਾ ਨਹੀਂ ਹੋਣੀ ਕਿਸਾਨ ਮੋਰਚੇ ਦੀ ਬੜੀ ਵੱਡੀ ਸਫਲਤਾ ਹੈ 78 ਸਾਲਾਂ ਪਹਿਲੀ ਵਾਰ ਹੀ ਪ੍ਰਧਾਨ ਮੰਤਰੀ ਦੀ ਧੌਨ ਚੋ ਕਿਲਾ ਕੱਢਿਆ ਗਿਆ ਹੋਰ ਵੀ ਮੋਰਚਿਆਂ ਦੀਆਂ ਬਹੁਤ ਵੱਡੀਆਂ ਸਫਲਤਾਵਾਂ ਆਇਆ ਸੀ ਕੱਲਾ ਨਾ ਪੱਕੀ ਪ੍ਰਚਾਰਨਾ ਕਰਕੇ ਪਰ ਅਸੀਂ ਹੁਣ ਜਿੱਤਣ ਲਈ ਜਿੰਨੀਆਂ ਸਾਡੀਆਂ ਸਮੱਸਿਆ ਹੈ ਪੰਤ ਦੀਆਂ ਕਿਸਾਨਾਂ ਦੀਆਂ ਤੇ ਲੋਕਾਂ ਦੀਆਂ ਮਜ਼ਦੂਰਾਂ ਦੀਆਂ ਉਹਨਾਂ ਦੇ ਉੱਤੇ ਇੱਕ ਸਾਂਝਾ ਪ੍ਰੋਗਰਾਮ ਲੀਕ ਕੇ ਸਾਂਝੇ ਮੁੱਦੇ ਉਲੀਕ ਕੇ ਸਾਂਝੇ ਮੁੱਦੇ ਹੀ ਬਣਾਵਾਂਗੇ ਤਾਲਮਿਲ ਕਮੇਟੀ ਜਿਹੜਾ ਸਾਡਾ ਮੋਰਚਾ ਚੱਲ ਰਿਹਾ ਉਹਦੇ ਲਈ ਧੁਰੇ ਦਾ ਕੰਮ ਕਰੇਗੀ ਮੈਂ ਡਾਕਟਰ ਸਾਹਿਬ ਨੂੰ ਸਾਡੇ ਸੀਨੀਅਰ ਆਗੂ ਅਸੀਂ ਤੁਹਾਡਾ ਵੀ ਜਿਆਦਾ ਸਮਾਂ ਨਹੀਂ ਲੈਣਾ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੁਰਮਣੀ ਕਲੀਨ ਦਾ ਬਰਸਰ ਦੇ ਕੱਤੂ ਸਾਉਰੀ ਅਦਾਲ ਕਲਸਾ ਦੇ ਸਰਦਾਰ ਰਾਮ ਸਿੰਘ ਸਰਦਾਰ ਬਾਬਾ ਜੀ ਹਰਦੀਪ ਸਿੰਘ ਜੀ ਆਇਆ ਵਾਹ ਸਾ ਪੰਜਾਬ ਦੇ ਆਇਆ ਸਾਡੇ ਯੂਨਾਈਟਿਡ ਕਲੀਨ ਵੱਲੋਂ ਸਾਡੀ ਸਾਰੀ ਟੀਮ ਆਈ ਹੈ ਮਜ਼ਦੂਰ ਜੱਥੇਬੰਦੀਆਂ ਦੇ ਆਏ ਆ ਕਿਸਾਨ ਜੱਥੇਬੰਦੀਆਂ ਦੇ ਮੈਂ ਤੁਹਾਡੇ ਕੋਲੇ ਨਾਲ ਲਈ ਹੈ ਸਾਰੀਆਂ ਜੱਥੇਬੰਦੀਆਂ ਦੇ ਆਏ ਆ ਸੰਤ ਮਹਾਂਪੁਰਖ ਆਏ ਆ ਸਾਰੇ ਵੱਲੋਂ ਸਾਂਝੇ ਤੌਰ ਤੇ ਡਾਕਟਰ ਸਾਹਿਬ ਨੂੰ ਵੀ ਮੇਰੀ ਬੇਨਤੀ ਹੈ ਕਿ ਇਹ ਇਸ ਬਾਰੇ ਕੁਝ 5-4 ਮਿੰਟ ਜਿਉ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਮੈਂ ਡਾਕਟਰ ਦਰਸ਼ਨਪਾਲ ਕ੍ਰਾਂਤੀਕਾਰੀ ਕਿਸਾਨ ਜੁਨਨ ਦਾ ਪ੍ਰਧਾਨ ਅਤੇ ਸੰਯੁਕਤ ਦੇ ਆਪਣੇ ਕੌਮੀਨ ਸਾਹਿਬ ਮੋਰਚੇ ਦੀ ਜੋ ਕਮੇਟੀ ਹੈ ਉਹਦੇ ਮੈਂਬਰ ਹਾਂ ਅਸੀਂ ਅੱਜ ਜਿਹੜਾ ਮਹੱਤਵਪੂਰਨਿਕ ਮਤਾ ਬਾਕੀ ਤਾਂ ਕੌਮੀਨ ਸਾਹਿਬ ਮੋਰਚੇ ਦੀਆਂ ਮੰਗਾਂ ਤੁਹਾਡੇ ਨਾਲ ਪਿਛਲੀ ਵਾਰੀ ਵੀ ਰੱਖੀਆਂ ਸੀ ਅਸੀਂ ਲੇਕਿਨ ਜੰਗ ਦੇ ਮਾਹੌਲ ਨੇ ਪੰਜਾਬ ਦੇ ਵਿੱਚ ਜੋ ਮਾਹੌਲ ਪੈਦਾ ਕੀਤਾ ਤੁਸੀਂ ਸਾਰੇ ਜਾਣਦੇ ਹੋ ਡਰ ਫਿਗਰ ਤੇ ਜਿਵੇਂ ਕਿਤੇ ਤੁਹਾਡੇ ਪਛਿੰਡੇ ਦਾ ਜਹਾਜ਼ ਵੀ ਡਿੱਗਿਆ ਇੱਕ ਲੋਕਾਂ ਨੇ ਦੇਖਿਆ ਉਹ ਪਤਾ ਹੀ ਨਹੀਂ ਲੱਗਿਆ ਕਿਹਦਾ ਜਹਾਜ਼ ਸੀ ਉਹ ਇਹ جنگ ਦੇ ਮਾਹੌਲ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਕਨਸਰਨਸ ਹੈ ਇਹ ਕਿਸਾਨ ਮੋਰਚਿਆਂ ਨੇ ਵੀ ਇਹਨੂੰ ਲੋਕਾਂ ਪ੍ਰੈਸ ਨੂੰ ਦੱਸਿਆ ਤੇ ਕੌਮੀ ਇਨਸਾਫ ਮੋਰਚੇ ਨੇ ਵੀ ਅੱਜ ਤੁਹਾਡੇ ਰਹੀਏ ਦੱਸਣਾ ਚਾਹੁੰਦੇ ਨੇ ਜੰਗ ਦਾ ਜੰਗ ਕੋਈ ਮਸਲਿਆਂ ਦਾ ਹੱਲ ਨਹੀਂ ਜੰਗ ਖੁਦ ਇੱਕ ਮਸਲਾ ਇਹਨੂੰ ਸਗੋਂ ਇਹ ਮਸਲਾ ਬਣ ਕੇ ਲੋਕਾਂ ਨੂੰ ਹੀ ਤਬਾਹੀ ਹੁੰਦੀ ਹੈ ਇਦੇ ਲਈ ਅੱਜ ਕੌਮੀ ਇਨਸਾਫ ਮੋਰਚੇ ਨੇ ਆਪਣੇ ਤਿੰਨ ਮੁੱਦਿਆਂ ਦੇ ਨਾਲ ਨਾਲ ਅੱਜ ਇਹ ਕਿਹਾ ਕਿ ਅਸੀਂ ਜੰਗ ਦਾ ਵਿਰੋਧ ਕਰਦੇ ਹਾਂ ਔਰ ਜੰਗ ਦਾ ਵਿਰੋਧ ਅਸੀਂ ਕਰਦੇ ਰਹਿਾਂਗੇ ਇਸ ਕਰਕੇ ਅੱਜ ਦੀ ਜਿਹੜੀ ਸਾਡੀ ਕਨਵੈਨਸ਼ਨ ਕਹੋ ਮੀਟਿੰਗ ਕਹੋ ਜਿਹਦੇ ਵਿੱਚ ਵੱਖ-ਵੱਖ ਕੌਮੀ ਇਨਸਾਫ ਮੋਰਚੇ ਨਾਲ ਸੰਬੰਧਿਤ ਕਿਸਾਨ ਜਾਂ ਦੂਜੀਆਂ ਤਰ੍ਹਾਂ ਦੀਆਂ ਨੇ ਇਹ ਬਹੁਤ ਹੀ ਮਹੱਤਵਪੂਰਨ ਮਸਲਾ ਕਿਉਂਕਿ ਇਹ ਆਮ ਤੌਰ ਤੇ ਮੈਨੂੰ ਆਪ ਵੀ ਕੁਝ ਬਾਹਰੋਂ ਜਥੇਬੰਦੀਆਂ ਤੋਂ ਫੋਨ ਆਏ ਪੀ ਤੁਸੀਂ ਜੀ ਮਿਲਟਰੀ ਦੀ ਮਿਲਟਰੀ ਨੂੰ ਸਪੋਰਟ ਕਰੋ ਮੈਂ ਕਿਹਾ ਵੀ ਸਾਡੇ ਤਾਂ ਪੰਜਾਬ ਦੇ ਵਿੱਚ ਲੋਕ ਵੈਸੇ ਹੀ ਡਰੇ ਹੋਏ ਨੇ ਜੰਗ ਨਹੀਂ ਚਾਹੁੰਦੇ ਉਹ ਸੋ ਇਹ ਇਹ ਜਿਹੜਾ ਇਸ ਕਿਸਮ ਦਾ ਜਿਹੜਾ ਮਾਹੌਲ ਬਣਿਆ ਸੀ ਉਹਦੇ ਚ ਅੱਜ ਦੀ ਇਸ ਕਨਵੈਨਸ਼ਨ ਨੇ ਇੱਕ ਨਵਾਂ ਜਿਹੜੀ ਕਹਿ ਲੋ ਕਿ ਲੀਹਾ ਪਾਇਆ ਇੱਕ ਨਵੀਂ ਸੇਧ ਬਣਾਈ ਹੈ ਕਿ ਪੰਜਾਬ ਦੇ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਹੋ ਸਕਦਾ 47 ਵੇਲੇ ਜਾਂ 70 ਵੇਲੇ ਮੌਲ ਹੋਰ ਹੋਵੇ ਲੇਕਿਨ ਅੱਜ ਜਿੰਨਾ মিডিਆ ਲੋਕਾਂ ਕੋਲ ਚਲੇ ਗਿਆ ਸੋਸ਼ਲ ਮੀਡੀਆ ਚਲੇ ਗਿਆ ਜਾ ਜਿਸ ਕਿਸਮ ਦੀ ਪਹਿਲਗਮ ਤੋਂ ਫੌਰੀ ਬਾਅਦ ਲੋਕਾਂ ਨੇ ਜਿਸ ਕਿਸਮ ਦੇ ਸਵਾਲ ਕਰਨੇ ਸ਼ੁਰੂ ਕਰਤੇ ਸੀ ਚਾਈਨਾ ਰਸ਼ੀਆ ਈਵਨ ਪਾਕਿਸਤਾਨ ਦੀ ਸਰਕਾਰ ਨੇ ਵੀ ਕਿਹਾ ਸੀ ਵੀ ਇਹਦੀ ਨਿਰਪੱਖ ਜਾਂਚ ਕਰਾਓ ਉਹ ਨਾ ਕਰਾ ਕੇ ਜਿਵੇਂ ਹਮਲਾ ਵਿੱਢਿਆ ਗਿਆ ਉਹਦੇ ਹਮਲੇ ਵਿੱਢਿਆ ਗਿਆ ਤੇ ਜਿਵੇਂ ਉਹਦੇ ਤੋਂ ਬਾਅਦ ਮਾਹੌਲ ਬਣਿਆ ਔਰ ਜਿਵੇਂ ਫਿਰ ਅਮਰੀਕਾ ਦੇ ਰਾਸ਼ਟਰਪਤੀ ਕਹੇ ਤੋਂ ਬਾਅਦ ਉਹਨੇ ਇੱਕ ਘੁਰਕੀ ਮਾਰੇ ਤੋਂ ਬਾਅਦ ਜਿਵੇਂ ਇਹਨਾਂ ਨੇ ਵਾਪਸ ਲੈ ਲਿਆ ਉਹ ਸਾਰਾ ਕੁਝ ਇਹ ਦੱਸਦਾ ਵੀ ਇਹਦੇ ਵਿੱਚ ਇਹਦਾ ਕੋਈ ਹੱਲ ਨਹੀਂ ਸੀ ਇਹਨਾਂ ਨੂੰ ਵੀ ਪਤਾ ਸੀ ਬਸ ਇੱਕ ਪੋਲੀਟੀਕਲੀ ਜਿੱਦਣ ਇਹ ਹੋਇਆ ਪਹਿਲਗਾਮ ਹੋਇਆ ਤੁਸੀਂ ਜਾਣਦੇ ਹੋ ਪਹਿਲਗਾਮ ਜਿੱਦਣ ਹੋਇਆ ਉਦੋਂਲੇ 사우ਦੀ ਅਰਬੀਆ گئے ਹੋਏ ਸੀ ਇਹ ਗੁਰੂ ਜੀ ਆਪਣੇ ਪ੍ਰਧਾਨ ਮੰਤਰੀ ਸਾਹਿਬ ਉੱਥੋਂ ਆਏ ਨੇ ਆਉਂਦੇ ਹੀ ਅਗਲੇ ਦਿਨ ਬਿਹਾਰ ਚਲੇ ਗਏ ਇਲੈਕਸ਼ਨ ਦੇ ਵਿੱਚ ਯਾਨੀ ਅਸੀਂ ਤਾਂ ਇਹ ਵੀ ਬਹੁਤ ਜਨਤਕ ਚਰਚਾ ਹੈ ਕਿ ਕਿਵੇਂ ਇਹ ਜਿਵੇਂ ਪਹਿਲਾਂ ਇਹਨਾਂ ਨੇ ਕੀਤਾ ਸੀ ਕਸ਼ਮੀਰ ਦੇ ਵਿੱਚ ਹੀ ਪਲਵਾਮਾ ਕਿਤੇ ਉਹਦੀ ਇੱਕ ਵੀ ਰੈਪਿਟੇਸ਼ਨ ਤਾਂ ਨਹੀਂ ਹੋ ਜਾ ਰਹੀ ਹੈ ਸੋਇਸ਼ ਕਰਕੇ ਇਹ ਮਸਲੇ ਦੇ ਉੱਤੇ ਕੌਮੀ ਇਨਸਾਫ ਮੋਰਚਾ ਇਹ ਜਿੱਥੇ ਤੀਸਰੇ ਮੁੱਖ ਮੁੱਦੇ ਦੇ ਤੌਰ ਤੇ ਅੱਜ ਇਹ ਬਾਹਰ ਆ ਉੱਥੇ ਨਾਲ ਦੀ ਨਾਲ 29 ਮਈ ਨੂੰ ਸਾਡੀਆਂ ਤਿਆਰੀਆਂ ਪਹਿਲਾਂ ਵੀ ਸੀ 29 ਮਈ ਨੂੰ ਸਾਡੇ ਤੁਹਾਨੂੰ ਦੱਸਦਾ 29 ਮਈ ਨੂੰ ਸਾਰੇ ਪੰਜਾਬ ਦੀਆਂ ਸਾਰੀਆਂ ਤਹਿਸੀਲਾਂ ਤੇ ਸਾਰੇ ਐਸ.ਡੀ.ਐਮ. ਰਾਹੀਂ ਚੇਤਾਵਨੀ ਪੱਤਰ ਚੇਤਾਵਨੀ ਪੱਤਰ ਮੰਗ ਪੱਤਰ ਨਹੀਂ ਇਹ ਵੀ ਚੇਤਾਵਨੀ ਪੱਤਰ ਨੇ ਕਿ ਅਸੀਂ ਸਵਾ ਦੋ ਸਾਲਾਂ ਤੋਂ ਮਹਾਲੀ ਬਾਰਡਰ ਤੇ ਬੈਠੇ ਆ ਜੇ ਤੁਸੀਂ ਨਹੀਂ ਹਲੇ ਵੀ ਦੇਖ ਦਿੱਤਾ ਪੰਜਾਬ ਦੇ ਹਰ ਪਿੰਡ ਚੋਂ ਲੋਕ ਉੱਠਣਗੇ ਔਰ ਇੱਕ ਵੱਡਾ ਜਨ ਅੰਦੋਲਨ ਬਣੂਗਾ ਜਿਹਨੂੰ ਸੁਮਾਹਣਾ ਤੁਹਾਡੇ ਲਈ ਮੁਸ਼ਕਲ ਹੋ ਜਾਊਗਾ ਉਹ ਚੇਤਾਵਨੀ ਦਿੰਦੇ ਹੋਏ ਪੱਤਰ ਅਸੀਂ ਉੱਤੇ ਭੇਜਾਂਗੇ 29 ਤਰੀਕ